ਕਹਿੰਦੇ ਟੀਕੇ ਲਾ ਕੇ ਵੀ ਕਈ ਵਾਰ kabaddi ਖੇਲੀ ਜਾਂਦੀ ਹੈ।
ਮੈਂ ਬੋਬਰਨ ਇੰਜੈਕਸ਼ਨ ਇੰਜੈਕਟ ਕਰਕੇ ਖੇਡਦਾ ਹਾਂ। ਇਹ ਜ਼ਰੂਰੀ ਨਹੀਂ ਵੀ ਟੀਕਾ ਨਸ਼ੇ ਦੀ ਲਾਉਂਦਾ, ਲਾਉਂਦੇ ਹੋਣਗੇ ਪਰ ਹਰ ਇੱਕ ਬੰਦਾ ਨਹੀਂ ਲਾਉਂਦਾ ਜੀ। ਮੇਨ ਤਾਂ ਦੁੱਧ, ਦਹੀਂ, ਘਿਓ, ਬਦਾਮ, ਅਦਰਕ, ਇਹ ਚੀਜ਼ਾਂ ਡੇਲੀ ਯੂਜ਼ ਕਰਨੀਆਂ ਚਾਹੀਦੀਆਂ ਬੰਦੇ ਨੂੰ। ਫਰੂਟ ਹੋ ਗਿਆ, ਸੈਲਡ ਹੋ ਗਿਆ। ਜਿਹੜਾ ਗੇਨਰ ਖਾਂਦੇ ਆ, ਡੁਪਲੀਕੇਟ ਗੇਨਰ ਅਸੀਂ ਵੀ ਯੂਜ਼ ਕੀਤੇ ਆ, ਬਟ ਉਹ ਓਰੀਜਨਲ ਹੋਣੇ ਚਾਹੀਦੇ ਆ।
ਸਤਿ ਸ਼੍ਰੀ ਅਕਾਲ ਜੀ, On Air ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਗਗਨਦੀਪ ਸਿੰਘ। ਮੁਕੰਦਪੁਰ ਦੇ ਵਿੱਚ ਅੱਜ ਵਿਸ਼ਾਲ kabaddi ਕੱਪ ਹੋ ਰਿਹਾ, ਜਿਸ ਦੇ ਵਿੱਚ ਟੀਮ ਹੈ ਜਿਹੜੀ ਕਿ ਅ, ਜੇਤੂ ਵੀ ਰਹੇ ਨੇ। ਇਹ ਗੱਲਬਾਤ ਕਰਦੇ ਆ, ਸਾਰੀ ਗੱਲਬਾਤ ਕਰਾਂਗੇ ਨੌਜਵਾਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਦੇਖ ਰਹੇ ਹੋ।
ਕੀ ਕਹਿਣਾ ਕੀ ਕਹਿਣਾ ਚਾਹੋਗੇ ਅੱਜ kabaddi ਕੱਪ ਦੇ ਬਾਰੇ?
ਅਸੀਂ ਪੰਜਾਬ ਐਸੋਸੀਏਸ਼ਨ ਜਿਹੜੀ ਨਵੀਂ ਕਲੱਬ ਬਣੀ ਬਣੀ ਆ ਫੈਡਰੇਸ਼ਨ, ਉਹ 'ਚ ਸਾਡਾ ਫਸਟ ਮੈਚ ਸੀਗਾ। ਸਾਡੀ ਟੀਮ ਦਾ ਨਾਮ Hari Singh Nalwa club, Malwa club, Marwa club ਹੈ ਨਾ।
ਕੀ ਕਹਿਣਾ ਚਾਹੋਗੇ, ਜਿੱਥੇ ਅੱਜ ਦੇ ਸਮੇਂ ਦੇ ਵਿੱਚ ਪੰਜਾਬੀ ਨੌਜਵਾਨ ਨੇ ਜਿਹੜੇ ਨਸ਼ਿਆਂ ਦੇ ਵਿੱਚ ਲੱਗੇ ਹੋਏ ਨੇ, ਤੇ ਤੁਹਾਡੇ ਸਰੀਰ ਦੇਖ ਕੇ kabaddi ਕੱਪ ਵਾਲਿਆਂ ਦੇ ਤਾਂ ਇੱਕ ਬੰਦੇ ਦੇ ਅੰਦਰ ਜਾਗਰੂਕਤਾ ਆਉਂਦੀ ਹੈ ਕਿ ਹਾਂ, ਆਪਾਂ ਨੇ ਇਸ ਤਰ੍ਹਾਂ ਦਾ ਸਰੀਰ ਬਣਾਉਣਾ ਹੈ।
ਮਤਲਬ ਇਹ ਪਲੇਅਰ ਲਈ ਨਹੀਂ ਜ਼ਰੂਰੀ ਹੈਗਾ, ਹਰ ਇੱਕ ਇਨਸਾਨ ਲਈ ਜ਼ਰੂਰੀ ਆ ਵੀ ਆਪਣੀ ਬਾਡੀ ਫਾਸਟ ਆ ਪਹਿਲਾਂ, ਪੈਸਾ ਹੋਰ ਚੀਜ਼ਾਂ ਬਾਅਦ ਚ ਨੇ, ਪਹਿਲਾਂ ਆਪਣੀ ਬਾਡੀ 'ਤੇ ਧਿਆਨ ਰੱਖੋ ਆਪਣਾ, ਹੈ ਨਾ। ਮੇਨ ਪਾਰਟ ਲਾਈਫ ਦਾ ਹੈਗੀ ਆ, ਬਾਡੀ ਸਹੀ ਆ ਤਾਂ ਸਭ ਕੁਝ ਸਹੀ ਹੈ ਜੀ। ਹਾਂਜੀ,
ਜਿਵੇਂ ਕਿ ਭਾਜੀ ਆਪਾਂ ਗੱਲ ਕਰਦੇ ਹਾਂ ਕਿ ਅੱਜ ਦੇ ਸਮੇਂ ਦੇ ਵਿੱਚ ਨਾ kabaddi ਨੂੰ ਨੈਗੇਟਿਵਿਟੀ ਪੁਆਇੰਟ ਨਾਲ ਜੇਕਰ ਮੈਂ ਗੱਲ ਕਰਾਂ ਤਾਂ ਕਹਿੰਦੇ ਟੀਕੇ ਲਾ ਕੇ ਵੀ ਕਈ ਵਾਰ kabaddi ਖੇਲੀ ਜਾਂਦੀ ਹੈ, ਕਿ ਤੁਹਾਡੇ ਨਾਲ ਕਦੀ?
ਇਹ ਚੀਜ਼ਾਂ ਮੇਰੇ ਚਾਰ ਆਪਰੇਟ ਹੋਏ ਹੋਏ ਆ। ਟੀਕਾ ਹਰ ਇੱਕ ਟੀਕਾ ਜਿਹੜਾ ਡਾਕਟਰ ਕੋਲ ਜਾਂਦੇ ਆਪਾਂ ਬੁਖਾਰ ਦਾ ਲਵਾਉਂਦੇ ਆ, ਹਰ ਇੱਕ ਚੀਜ਼ ਲੱਗਦਾ ਉਹ ਟੀਕਾ ਗਲਤੀ ਹੋਊਗਾ ਜੀ, ਨਸ਼ੇ ਦੀ ਹੋਊਗਾ ਜੀ ਉਹ। ਜਿਵੇਂ ਬੋਬਰਨ ਇੰਜੈਕਸ਼ਨ ਇੱਕ ਨਿਊਰੋਕੈਂਡ ਆ, ਇਹ ਨੋਰਮਲ ਚੀਜ਼ਾਂ 'ਚ ਨਹੀਂ ਆਉਂਦੇ ਨੇ। ਹੁਣ ਮੇਰੇ ਆਪਰੇਟ ਹੋਇਆ, ਮੈਂ ਬੋਬਰਨ ਇੰਜੈਕਸ਼ਨ ਇੰਜੈਕਟ ਕਰਕੇ ਖੇਡਦਾ ਹਾਂ। ਮੈਂ ਮੈਂ ਲਾਉਂਦਾ, ਮੈਂ ਇਤਨੀ ਦਰਦ, ਜਿਵੇਂ ਮੇਰੇ ਆਪਰੇਸ਼ਨ ਹੋਇਆ ਹੋਇਆ, ਗਿੱਟੇ ਦਾ ਆਪਰੇਸ਼ਨ, ਮੋਢੇ ਦਾ ਹੋਇਆ ਹੋਇਆ, ਇਹਦੇ ਵਿੱਚ ਸਕਰੂ ਨੇ ਉਹ ਰੜਕਦੇ ਨੇ ਤੇ ਪੇਨ ਰਿਲੀਫ ਹੁੰਦੀ ਆ ਉਹਦੇ ਵਾਸਤੇ ਆ। ਇਹ ਜ਼ਰੂਰੀ ਨਹੀਂ ਵੀ ਟੀਕਾ ਨਸ਼ੇ ਦੀ ਲਾਉਂਦਾ, ਲਾਉਂਦੇ ਹੋਣਗੇ ਪਰ ਹਰ ਇੱਕ ਬੰਦਾ ਨਹੀਂ ਲਾਉਂਦਾ ਜੀ। ਇਹ ਆਮ ਇਨਸਾਨ ਵਿੱਚ ਜਿਹੜੇ ਆਮ ਲੋਕ ਨੇ ਦੁਨੀਆ 'ਚ, ਉਹ ਨਸ਼ਾ ਕਰਦੇ ਆ, ਉਹਨਾਂ ਨੂੰ ਪਲੇਅਰ ਕਹਿੰਦੇ ਤੁਸੀਂ ਨਸ਼ਾ ਕਰੋ ਜਾ ਕੇ। ਇਹ ਤਾਂ ਹਰ ਇੱਕ ਬੰਦੇ ਦਾ ਆਪਣਾ ਮਾਈਂਡ ਆ ਬਾਈ ਯਾਰ।
ਅ, ਇੱਕ ਗੱਲ ਬਾਈ ਹੋਰ, ਡੇਲੀ ਰੂਟੀਨ ਦੇ ਲਈ ਇਸ ਤਰ੍ਹਾਂ ਦੇ ਸਰੀਰ ਕਿਵੇਂ ਬਣਦੇ ਨੇ ਹਰ ਇੱਕ ਨੌਜਵਾਨ ਦਾ?
ਵੀਰੇ ਫਸਟ ਆਪਣੀ ਐਕਸਰਸਾਈਜ਼, ਸੈਕਿੰਡ ਆਪਣੀ ਡਾਈਟ ਵਧੀਆ ਹੋਣੀ ਚਾਹੀਦੀ ਆ। ਖਾਓ ਫਾਸਟ ਫੂਡ, ਜੰਕ ਫੂਡ ਖਾਓ, ਪਰ ਉਹਦੇ 'ਚ ਵੀਕ 'ਚ ਇੱਕ ਦਿਨ ਕਰ ਲਓ ਆਪਣਾ। ਮੇਨ ਤਾਂ ਦੁੱਧ, ਦਹੀਂ, ਘਿਓ, ਬਦਾਮ, ਅਦਰਕ, ਇਹ ਚੀਜ਼ਾਂ ਡੇਲੀ ਯੂਜ਼ ਕਰਨੀਆਂ ਚਾਹੀਦੀਆਂ ਬੰਦੇ ਨੂੰ। ਫਰੂਟ ਹੋ ਗਿਆ, ਸੈਲਡ ਹੋ ਗਿਆ।
ਜਿਹੜੇ ਜਿਮ ਦੇ ਵਿੱਚ ਜਾਂਦੇ ਨੇ, ਗੇਨਰ ਖਾਂਦੇ ਨੇ, ਇੱਕ ਤਰ੍ਹਾਂ ਤਰ੍ਹਾਂ ਦੇ ਗੇਨਰ ਖਾ ਕੇ ਮੋਟੇ ਹੋ ਕੇ ਆ ਜਾਂਦੇ ਆ, ਉਹਨਾਂ ਦੇ ਅ, ਤੁਹਾਡੇ ਕੀ ਫਰਕ ਹੈ ਤੁਹਾਡੇ?
ਮਤਲਬ ਅਸੀਂ ਐਕਸਰਸਾਈਜ਼ ਜਿਵੇਂ ਗਰਾਊਂਡ ਦੀ ਐਕਸਰਸਾਈਜ਼, ਜਿਹੜਾ ਬੰਦਾ ਫਸਟ, ਜਿਹੜਾ ਬੰਦਾ ਗਰਾਊਂਡ ਦੀ ਐਕਸਰਸਾਈਜ਼ ਕਰਦਾ, ਉਹ ਬੰਦਾ ਜ਼ਿੰਦਗੀ ਵਿੱਚ ਕਦੇ ਮਾਰ ਨਹੀਂ ਖਾਊਗਾ, ਚਾਹੇ ਸਪੋਰਟਸਮੈਨ ਆ ਚਾਹੇ ਕੋਈ ਆਮ ਬੰਦਾ ਵੀਰੇ। ਜਿਹੜਾ ਗੇਨਰ ਖਾਂਦੇ ਆ, ਡੁਪਲੀਕੇਟ ਗੇਨਰ ਅਸੀਂ ਵੀ ਯੂਜ਼ ਕੀਤੇ ਆ, ਬਟ ਉਹ ਓਰੀਜਨਲ ਹੋਣੇ ਚਾਹੀਦੇ ਆ, ਡੁਪਲੀਕੇਟ ਯੂਜ਼ ਨਾ ਕਰੋ।
ਅ, ਕਿਵੇਂ ਪਛਾਣ ਹੁੰਦੀ ਇਹਨਾਂ ਦੀ?
ਵੀਰੇ ਪਛਾਣ ਤਾਂ ਸਾਨੂੰ ਵੀ ਨਹੀਂ ਪਤਾ ਕਿਵੇਂ ਹੁੰਦੀ ਹੈ, ਪਰ ਇੱਕ ਜਿਵੇਂ ਜੀ ਐਨ ਸੀ ਸਟੋਰ ਆ, ਉੱਥੇ ਲਓ, ਉਹ ਮਾਰਕਾ ਹੁੰਦਾ। ਉਹ ਗੱਲ ਜਿਹੜੇ ਆਪਾਂ ਆਮ ਦੇ ਲੈਂਦੇ ਹਾਂ ਜਿਵੇਂ ਹੈ ਨਾ ਨਿਊਟ੍ਰੀਸ਼ਨ ਖੁੱਲ੍ਹੇ ਹੋਏ ਆ, ਉਹਨਾਂ ਤੇ ਆਪਾਂ ਨਹੀਂ ਲੈਣੇ ਚਾਹੀਦਾ ਯਾਰ।
ਤੁਹਾਨੂੰ ਸਾਰੀ kabaddi ਕੱਪ ਅ, ਕੌਣ ਸਿਖਾਉਂਦਾ ਹੈ ਆਖਰ? ਕਿਸ ਤਰ੍ਹਾਂ ਤੁਹਾਨੂੰ ਇਸ ਬਾਰੇ ਦੱਸਦੇ ਨੇ ਕਿ ਹਾਂ ਡੀਪਲੀ ਕਿ ਤੁਸੀਂ ਇੱਦਾਂ ਖੇਡੋ?
ਮਤਲਬ ਹਰ ਇੱਕ ਬੰਦੇ ਦਾ ਯਾਰ ਕੋਚ ਹੁੰਦਾ ਜ਼ਿੰਦਗੀ 'ਚ, ਕਿਸੇ ਦਾ ਮਾਂ ਬਾਪ ਹੁੰਦਾ, ਕਿਸੇ ਦਾ ਉੱਦਾਂ ਕੋਚ ਮਿਲ ਜਾਵੇ। ਕਈ ਬੰਦਾ ਕਿਸੇ ਨੂੰ ਦੇਖ ਕੇ ਜਾਗਰੂਕ ਹੋ ਜਾਂਦਾ ਕਿਸੇ ਚੀਜ਼ 'ਚ। ਇਹ ਬੰਦਾ ਇਹ ਜਿਹੜੀ ਚੀਜ਼ ਹੈ ਇਹ ਪ੍ਰੈਕਟੀਕਲ ਕਰਕੇ ਜਿਵੇਂ ਖੇਡ ਕੇ ਵੱਧ ਵੱਧ ਸਿੱਖੀ ਜਾਂਦੀ ਆ, kabaddi ਇਹੋ ਜਿਹੀ ਚੀਜ਼ ਆ।
ਪ੍ਰੇਰਿਤ ਕਿਵੇਂ ਹੁੰਦੇ ਹੋ ਤੁਸੀਂ?
ਫਿਰ ਤਾਂ ਵੀ ਆਪਣੇ ਮਾਂ-ਬਾਪ ਨੂੰ ਦੇਖ ਕੇ ਹੁੰਦਾ ਬੰਦਾ ਵੀ ਮੇਰਾ ਮਾਂ-ਬਾਪ ਕਿਹੜੀ ਚੀਜ਼ ਵੱਲ ਵੱਧਦਾ। ਜੇ ਨਸ਼ਿਆਂ ਵੱਲ ਹੋਊਗਾ, ਜਵਾਕ ਨਸ਼ਿਆਂ ਵੱਲ ਹੋਊਗਾ। ਜੇ ਮਾਂ-ਬਾਪ ਦਾ ਸਰੀਰ ਫਸਟ ਆਪਣੀ ਜ਼ਿੰਦਗੀ ਦਾ ਹੀਰੋ ਕੌਣ ਆ? ਬਾਪ ਆਪਣਾ, ਮਾਂ। ਆਪਾਂ ਉਹਨਾਂ ਨੂੰ ਦੇਖ ਕੇ ਪ੍ਰੇਰਿਤ ਹੁੰਦੇ। ਜੇ ਆਪਣੇ ਘਰ 'ਚ ਨਸ਼ਾ ਨਹੀਂ ਹੈਗਾ ਤਾਂ ਓਬਵੀਅਸਲੀ ਬੰਦਾ ਕਿਸੇ ਚੰਗੇ ਪਾਸੇ ਜਾਊਗਾ। ਮੇਰੇ ਬਾਪੂ ਤੇ ਚਾਚਾ ਜੀ, ਮੇਰੇ ਚਾਚਾ ਖੇਡਦੇ ਸੀਗੇ, ਡੈਡੀ ਮੇਰਾ ਉੱਦਾਂ ਬਾਡੀ ਬੂਡੀ ਵਧੀਆ ਬਣਾ ਕੇ ਰੱਖਦਾ ਸੀ। ਮੈਂ ਉਹਨਾਂ ਨੂੰ ਦੇਖ ਕੇ ਜਾਗਰੂਕ ਹੋਇਆ ਸੀਗਾ।
ਅੱਛਾ, ਜਿਵੇਂ ਕਿ ਤੁਸੀਂ ਅੱਜ kabaddi ਖੇਡ ਰਹੇ ਹੋ, ਕਿਵੇਂ ਮਨ ਦੇ ਵਿੱਚ ਕੀ ਸਭ ਤੋਂ ਪਹਿਲਾਂ ਚੱਲਿਆ ਜਦੋਂ ਤੁਸੀਂ kabaddi ਖੇਡ ਰਹੇ ਸੀਗੇ?
ਬਸ ਮਨ ਦੇ ਵਿੱਚ ਇੱਦਾਂ ਹੀ ਵਧੀਆ ਪ੍ਰਦਰਸ਼ਨ ਕਰੀਏ ਆਪੋ ਆਪਣਾ ਨਾ, ਵਧੀਆ ਖੇਡੀਏ ਸਾਰੇ। ਜਿਵੇਂ ਮਨੀ ਬਾਈ ਜਿਹੜੇ ਸੀਨੀਅਰ ਪਲੇਅਰ ਨੇ, ਇਹਨਾਂ ਨਾਲ ਖੇਡ ਕੇ ਖੇਡਣ ਦੇ ਨਾਲ ਬਹੁਤ ਖੁਸ਼ੀ ਹੁੰਦੀ ਹੈ ਜੀ।
ਤੇ ਇਹਨਾਂ ਨੂੰ ਤੁਸੀਂ ਦੇਖਦੇ ਹੁੰਦੇ ਹੋ ਜਦੋਂ ਹਾਂ ਕਿ ਦੇਖੋ ਕਿੰਨੀ ਇਹਨਾਂ ਦੇ ਅੰਦਰ ਐਨਰਜੀ ਕਹਿ ਲਵੋ, ਤਾਂ ਤੁਹਾਨੂੰ ਤੁਸੀਂ ਵੀ ਦੇਖਦੇ ਹੋ ਕਿ ਹਾਂ, ਅਸੀਂ ਆਪਣੇ ਉਸਤਾਦ ਕੋਲ ਕੁਝ ਸਿੱਖੀਏ?
ਹਾਂਜੀ ਹਾਂਜੀ, ਪਹਿਲਾਂ ਅਸੀਂ ਛੋਟੇ ਹੁੰਦੇ ਨੂੰ ਦੇਖਦੇ ਹੁੰਦੇ, ਹੁਣ ਇਹਨਾਂ ਨਾਲ ਖੇਡਦੇ ਤੇ ਬਹੁਤ ਖੁਸ਼ੀ ਹੁੰਦੀ ਨਾਲ ਖੇਡਦੇ ਨੂੰ ਦੇਖ ਕੇ, ਹਾਂਜੀ।
ਜੀ, ਜਿਵੇਂ ਕਿ ਭਾਜੀ ਤੁਸੀਂ ਖੇਲੇ ਹੋ ਇਸ kabaddi ਕੱਪ ਦੇ ਵਿੱਚ, ਤੁਹਾਨੂੰ ਕਿਵੇਂ ਦਾ ਮਹਿਸੂਸ ਹੋਇਆ?
ਬਈ ਇੱਕ ਤਾਂ ਸਾਡੇ ਏਰੀਏ ਦਾ ਮੈਚ ਟੂਰਨਾਮੈਂਟ ਸੀਗਾ ਹੈ ਨਾ, ਅਤੇ ਜ਼ਿਆਦਾਤਰ ਪਲੇਅਰ ਟੀਮ 'ਚ ਸਾਡੇ ਏਰੀਏ ਦੇ ਸੀਗੇ। ਅਸੀਂ ਅਕੈਡਮੀ ਫਸਟ ਮੈਚ ਹੈ ਨਾ, ਸਾਨੂੰ ਐਂ ਸੀਗਾ ਵੱਧ ਤੋਂ ਵੱਧ ਜ਼ੋਰ ਮਾਰੀਏ, ਜਿਹੜੀ ਫੈਡਰੇਸ਼ਨ ਦੇ ਵਿੱਚ ਅਸੀਂ ਵਧੀਆ ਰਿਜ਼ਲਟ ਦਈਏ ਹੈ ਨਾ।
ਅਕੈਡਮੀ ਫਸਟ ਮੈਚ
ਸਭ ਤੋਂ ਵਧੀਆ ਟੂਰਨਾਮੈਂਟ ਤੁਹਾਡੇ ਲਈ ਕਿਹੜਾ ਯਾਦਗਾਰੀ ਵੀ ਰਿਹਾ ਹੋਵੇ?
ਸਾਰੇ ਬਾਈ ਟੂਰਨਾਮੈਂਟ ਯਾਦਗਾਰੀ, ਐਵਰੀ ਡੇ ਯਾਦਗਾਰ ਬਣਦੀ ਆ। Kabaddi ਕਿਹੋ ਜਿਹੀ ਗੇਮ ਆ, ਹਰ ਇੱਕ ਅਸੀਂ ਸਾਡੀ ਜੌਬ ਆ ਇਹ।
ਨਹੀਂ, ਕੁਝ ਖਾਸ ਹੋਇਆ ਵਾ ਹੋਵੇ?
ਯਾਰ
ਕੋਈ ਧੱਕਾ ਹੁੰਦਾ ਹੈ kabaddi ਦੇ ਵਿੱਚ?
ਕੀ ਹੁੰਦਾ?
ਧੱਕਾ ਹੁੰਦਾ ਹੈ ਪੁਆਇੰਟਾਂ ਨੂੰ ਲੈ ਕੇ?
ਨਹੀਂ ਨਹੀਂ ਨਹੀਂ, ਧੱਕਾ ਤਾਂ ਵੀਰੇ ਵੀਰੇ ਕਈ ਵਾਰ ਹੋ ਜਾਂਦਾ, ਰੈਫਰੀ ਕਿਹੜੇ ਰੱਬ ਆ ਯਾਰ। ਅਸੀਂ ਵੀ ਲੜਦੇ ਹਾਂ ਪੁਆਇੰਟ ਪਿੱਛੇ, ਸਾਡੀ ਜੌਬ ਆ ਯਾਰ ਇਹ। ਦਸ ਬੰਦੇ ਘਰ ਤੇ ਆਉਂਦੇ ਆ ਖੇਡਣ ਵਾਸਤੇ, ਫਸਟ ਤਾਂ ਕਹਿੰਦੇ ਵੀ ਖੇਡਦੇ ਆ, ਪਰ ਸਾਡੀ ਜੌਬ ਵੀ ਹੈ ਨਾ ਇਹ। ਅਸੀਂ ਜਵਾਕ ਪਾਲਦੇ ਹਾਂ, ਆਪਣੀ ਫੈਮਿਲੀ ਦੇਖਣੀ ਆ। ਜੇ ਅਸੀਂ ਖੇਡਾਂ ਜਿੱਤਾਂਗੇ ਤਾਂ ਸਾਨੂੰ ਘਰ ਨੂੰ ਪੈਸੇ ਲੈ ਕੇ ਜਾਵਾਂਗੇ, ਤਾਂ ਸਾਡੇ ਘਰ ਚੱਲੂਗਾ ਵੀਰ।
ਅ, ਵੱਡੀ ਗਿਣਤੀ ਦੇ ਵਿੱਚ ਨੌਜਵਾਨ ਬਾਹਰਲੇ ਦੇਸ਼ ਵੱਲ ਕੂਚ ਕਰ ਰਹੇ ਨੇ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਬਾਈ ਯਾਰ, ਜਿਹੜਾ ਜਿਵੇਂ ਮੈਂ ਉਰੇ ਜੰਮੇ ਪਲੇ ਯਾਰ, ਜਿਹੜਾ ਬੰਦਾ ਬਾਹਰ ਜਾਂਦਾ ਹੈ ਉਹ ਆਪਣੇ ਆਪ ਨੂੰ ਮਾਰ ਕੇ ਜਾਂਦਾ ਹੈ।
ਕਹਿੰਦੇ ਕੰਮ ਨਹੀਂ ਆਉਂਦੇ।
ਬਾਹਰ ਰਹਿਣਾ ਇੱਕ, ਜਿੱਥੇ ਬੰਦਾ ਪੈਦਾਇਸ਼ ਹੋਈ ਆ ਉੱਥੇ ਆਪਣਾ ਸਾਰੇ ਸੰਬੰਧ ਜੁੜੇ ਹੋਏ ਨੇ, ਫਰੈਂਡ ਸਰਕਲ ਹੁੰਦਾ, ਪਿੰਡ ਆ, ਏਰੀਆ ਸਭ। ਉੱਥੇ ਬਾਹਰ ਜਾਣਾ ਆਪਾਂ ਨੇ, ਨਵੇਂ ਬੰਦੇ ਜਾਣਾ ਵੀਰੇ, ਦੋ ਚਾਰ ਸਾਲ ਤਾਂ ਬੰਦੇ ਨੂੰ ਪਹਿਲਾਂ ਤਾਂ ਬੰਦਾ ਕੰਮ ਹੀ ਮੱਤ ਮਾਰ ਦਿੰਦਾ। ਪਹਿਲੀ ਗੱਲ ਫਸਟ ਮਿਲਦਾ ਨਹੀਂ, ਜੇ ਮਿਲਦਾ ਤਾਂ ਵੀਰੇ ਸਿਰਫ ਸੰਡੇ ਘਰ ਹੁੰਦਾ, ਉਦੋਂ ਗਰੋਸਰੀ ਕਰ ਲਈ। ਉਹ ਤਾਂ ਇੱਕ ਯਾਰ ਗੈਦ ਕੈਦ ਆ। ਜਿਹੜੇ ਉੱਥੇ ਜੰਮੇ ਪਲੇ ਆ ਉਹਨਾਂ ਲਈ ਵਧੀਆ ਚੀਜ਼ ਹੋ ਗਈ, ਪਰ ਜਿਹੜੇ ਉਰੇ ਜੰਮੇ ਪਲੇ ਆ ਉਹਨਾਂ ਲਈ ਤਾਂ ਬਹੁਤ ਕੈਦ ਆ ਵੀਰੇ ਇੱਕ। ਅਸੀਂ ਬਹੁਤ, ਮੈਂ ਸਾਰੇ ਪਾਸੇ ਇੰਗਲੈਂਡ, ਕੈਨੇਡਾ, ਦੁਬਈ ਔਰ ਸਾਰੇ ਪਾਸੇ ਖੇਡਿਆ ਮੈਂ ਬਾਈ ਮੈਂ।
ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਸਾਨੂੰ।
Thank you.
ਜਿਵੇਂ ਕਿ ਸਾਡੇ ਵਿੱਚ ਟੀਮ ਮੌਜੂਦ ਸੀਗੀ ਜਿਹੜੀ ਕਿ ਮੁਕੰਦਪੁਰ ਦੇ ਵਿੱਚ ਇੱਕ ਚੰਗਾ ਪ੍ਰਦਰਸ਼ਨ ਕਰਕੇ ਆਈ ਸੀਗੀ ਅਤੇ ਇਹ ਇਸ ਪੁਆਇੰਟ ਤੋਂ ਜਿੱਤੇ ਵੀ ਹੋਏ ਨੇ ਅਤੇ ਦੱਸ ਦਈਏ ਕਿ ਇਹ ਅੱਗੇ ਜਾ ਕੇ ਹੋਰ ਵੀ ਇਹਨਾਂ ਨੇ kabaddi ਕੱਪ ਹੈ ਜਿਹੜੇ ਉਹ ਕਰਨੇ ਨੇ, ਕਿਉਂਕਿ ਇਸ ਦਾ ਹਾਲੀ ਮੁਕੰਦਪੁਰ ਦਾ ਜਿਹੜਾ kabaddi ਕੱਪ ਹੈ ਉਸ ਦਾ ਫਾਈਨਲ ਹੋਣਾ ਹੈ, ਜਿਸ ਦੇ ਵਿੱਚ ਪਤਾ ਲੱਗੂਗਾ ਕਿ ਕਿਹੜੀ ਟੀਮ ਹੈ ਜਿਹੜੀ ਉਹ ਜੇਤੂ ਰਹੀ ਹੈ ਅਤੇ ਕਿਹੜੀ ਹਾਰੀ ਰਹੀ ਹੈ। ਅਤੇ ਹੋਰ ਅਪਡੇਟਸ ਦੇ ਲਈ ਜੁੜੇ ਰਹੋ ਸਾਡੇ ਨਾਲ। ਮੈਂ ਗਗਨਦੀਪ ਸਿੰਘ, ਕੈਮਰਾਮੈਨ ਆਸ਼ਮਣੀ ਦੇ ਨਾਲ।